ਤੁਸੀਂ ਦਾ ਡੇਲੀ ਵਲੌਗ। ਅੱਜ ਹੈਗੀ ਤਰੀਕ ਉਨੱਤੀ ਬਾਰਾਂ ਦੋ ਹਜ਼ਾਰ ਬਾਈ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਆ, ਠੀਕ ਹੈ ਜੀ। ਸਾਨੂੰ ਗੁਰੂ ਗੋਬਿੰਦ ਸਿੰਘ ਦੇ ਯਾਨੀ ਕਿ ਗੁਰਪੁਰਬ ਤੇ ਵਧਾਈਆਂ ਹੋਣ, ਸਾਰੇ ਲੱਖਾਂ ਸਾਨੂੰ ਵਧਾਈਆਂ ਹੋਣ। ਤੇ ਮੈਂ ਆ ਗਿਆ ਜੀ, ਆ ਕੇ ਸਿਰਫ ਨੌ ਵਜੇ ਆਇਆ ਸੀ ਘਰ, ਘਰ ਆ ਕੇ ਰੋਟੀ ਖਾਧੀ ਤੇ ਹੁਣ ਨੌ ਵੱਜ ਕੇ ਨੌ ਮਿੰਟ ਹੋ ਗਏ ਨੇ, ਠੀਕ ਹੈ। ਤੇ ਥੋੜ੍ਹਾ ਜਿਹਾ ਬੱਦਲਵਾਈ ਵੀ ਹੈ, ਥੋੜ੍ਹੀ ਕਣੀਆਂ ਪੈ ਰਹੀਆਂ ਨੇ, ਉਹ ਵੀਡੀਓ ਥੋੜ੍ਹਾ ਦੇਖਦੇ ਹਾਂ, ਥੋੜ੍ਹੀ ਮੋਟੀ ਬਣਾ ਲਾਂਗੇ, ਨਹੀਂ ਬਣਾ ਤਾਂ ਉਹ ਵੀ ਦੱਸ ਦਾਂਗੇ। ਤੇ ਕੋਈ ਵੀ ਅਪਡੇਟ ਤੁਹਾਨੂੰ ਦੱਸੂਗਾ ਤੇ ਪੁਰਾਣੇ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ। ਜੇ ਮੈਂ ਠਹਿਰ ਕੇ ਜੇ ਘੰਟੇ ਤੱਕ ਬਾਜ਼ਾਰ ਜਾਊਂਗਾ, ਜਦੋਂ ਵੀ ਜਾਊਂਗਾ ਤੁਹਾਨੂੰ ਦੱਸੂੰਗਾ। ਤੇ ਕੈਬ ਮੁੜ ਕੇ ਦਸ ਪੰਦਰਾਂ ਮਿੰਟ 'ਚ ਮੁੜ ਆਊਂਗਾ ਕਿਉਂਕਿ ਥੋੜ੍ਹਾ ਜਿਹਾ ਕੰਮ ਆ, ਠੀਕ ਹੈ। ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਤੁਸੀਂ ਵਿੱਚ ਬਣੇ ਰਹੋ। ਹੁਣ ਮੈਂ ਘੰਟੇ ਬਾਅਦ ਮਿਲਦਾ ਤੁਹਾਨੂੰ, ਚਲੋ ਮਿਲਦਾ ਤੁਹਾਨੂੰ ਘੰਟੇ ਬਾਅਦ। ਤੋ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਬਾਜ਼ਾਰ ਜਾਣਾ, ਪਰ ਮੈਂ ਅੱਜ ਬਾਜ਼ਾਰ ਜਾਣਾ ਦਾ ਕੈਂਸਲ ਕਰਤਾ, ਠੀਕ ਆ। ਤੇ ਮੈਂ ਦੁਕਾਨ 'ਚ ਬੈਠਾ ਰਿਹਾ ਤੇ ਡਿਊਟੀ ਕਰੀ ਤੇ ਗਿਆਰਾਂ ਕੁ ਵਜੇ ਚਾਹ ਪੀ ਲਈ ਸੀਗੀ। ਹੁਣ ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ ਨੇ ਤੇ ਮੰਮੀ ਹੈ ਨਹੀਂ ਆ, ਗੁਰਪੁਰਬ ਕਰਕੇ ਗੁਰਦੁਆਰਾ ਸਾਹਿਬ ਗਏ ਨੇ ਸੇਵਾ ਕਰਨ। ਤੇ ਮੈਂ ਜਿਹੜਾ ਦੁੱਧ ਦਾ ਦੁੱਧ ਪਵਾ ਲਿਆ ਜੀ, ਦੁੱਧ ਹੁਣ ਮੈਂ ਗਰਮ ਕਰਨ ਜਾਣਾ, ਤੁਹਾਨੂੰ ਮੈਂ ਪਹਿਲਾਂ ਦੁੱਧ ਦਿਖਾਉਣਾ ਗਾ। ਤੇ ਮੇਰਾ ਸਟੂਡੀਓ ਹੈ ਤੇ ਲਾਈਟ ਤੁਸੀਂ ਕਹੋ ਚੱਲਦੀ ਰਹਿੰਦੀ ਹੈ ਕਿਉਂਕਿ ਲਾਈਟ ਚੱਲਣ ਕਰਕੇ ਛੱਡਣੀ ਪੈਂਦੀ ਆ, ਠੀਕ ਹੈ ਜੀ। ਮੈਂ ਹੁਣ ਦੁੱਧ ਪਵਾ ਲਿਆ ਜੀ, ਉਹ ਪਿਆ ਗਾ ਤੇ ਹੁਣ ਲਗਾਉਣਾ ਗਾ ਉਹਨੂੰ, ਤੇ ਲਗਾ ਕੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗਾ ਤੇ ਥੋੜ੍ਹਾ ਜਿਹਾ ਵੀਡੀਓ ਬਾਹਰਲੀ ਬਣਾਉਂਗਾ, ਤੁਸੀਂ ਵੀਡੀਓ 'ਚ ਬਣਾ ਲੈਣਾ, ਸਕਿਪ ਨਾ ਕਰੋ। ਮੈਂ ਦੁੱਧ ਗਰਮ ਕਰਕੇ ਤੁਹਾਨੂੰ ਮਿਲਦਾ, ਤੁਹਾਨੂੰ ਤੁਹਾਨੂੰ ਦੁੱਧ ਗਰਮ ਕਰਕੇ ਬਾਅਦ 'ਚ। ਉਹ ਦੁੱਧ ਮੈਂ ਗਰਮ ਕਰ ਚੁੱਕਿਆ ਜੀ ਤੇ ਹੁਣ ਮੈਂ ਚੱਲਿਆ ਦੁਕਾਨ ਤੇ। ਦੁਕਾਨ 'ਚ ਚੱਲ ਕੇ ਕੋਈ ਵੀ ਅਪਡੇਟ ਤੁਹਾਨੂੰ ਦੱਸੂੰਗਾ ਤੇ ਉਦੋਂ ਬਾਅਦ ਤੁਹਾਨੂੰ ਮੈਂ ਦੁਪਹਿਰ ਮਿਲੂੰਗਾ। ਦੁਪਹਿਰ ਵੀਡੀਓ ਦਾ ਕਰੂੰਗਾ, ਗੁਰਦੁਆਰਾ ਸਾਹਿਬ ਵੀ ਜਾ ਕੇ ਆਵਾਂ, ਠੀਕ ਹੈ। ਦੁਪਹਿਰ ਮਿਲਦਾ ਤੁਹਾਨੂੰ ਮੈਂ ਦੁਪਹਿਰੇ, ਤੁਸੀਂ ਵੀਡੀਓ 'ਚ ਬਣੇ ਰਹੋ, ਉਹਨੂੰ ਸਕਿਪ ਨਾ ਕਰੋ। ਚਲੋ ਮੈਂ ਮਿਲਦਾ ਤੁਹਾਨੂੰ ਦੁਪਹਿਰ। ਫਿਰ ਮੈਂ ਦੁਕਾਨ 'ਚ ਚਲਾ ਗਿਆ ਸੀ ਤੇ ਹੁਣ ਬਾਰਾਂ ਵੱਜ ਕੇ ਸਤਾਈ ਮਿੰਟ ਹੋ ਗਏ। ਤੁਸੀਂ ਕਹਿੰਦੇ ਰੁਮਾਲ ਬੰਨ੍ਹਿਆ ਕਿਉਂਕਿ ਮੈਂ ਹੁਣ ਗੁਰਦੁਆਰਾ ਸਾਹਿਬ ਜਾ ਕੇ ਆਉਣਾ ਗਾ। ਗੁਰਦੁਆਰਾ ਸਾਹਿਬ ਜਾਊਂਗਾ, ਪਾਠ ਸੁਣੂੰਗਾ ਤੇ ਮੈਂ ਹੁਣ ਰੋਟੀ ਅਤੇ ਲੰਗਰ ਛਕੂੰਗਾ ਤੇ ਉਦੋਂ ਬਾਅਦ 'ਚ ਦੁਕਾਨ 'ਚ ਆਊਂਗਾ ਤੇ ਥੋੜ੍ਹੀ ਜਿਹੀ ਵੀਡੀਓ ਜੇ ਬਣਦੀ ਹੋਊਗੀ ਤਾਂ ਬਣਾਊਂਗਾ, ਬਣਾਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਵੈਸੇ ਵੀਡੀਓ ਪਾਊਂਗਾ ਮੈਂ, ਕੀਰਤਨ ਦੀ ਫੋਟੋ ਪਾਊਂਗਾ ਤੇ ਆਪਣਾ ਵੀਡੀਓ ਬਣਾਊਂਗਾ ਤੇ ਉਹਦੇ ਵਿੱਚ ਦੱਸੂੰਗਾ। ਥੋੜ੍ਹੀ ਜਿਹੀ ਵੀਡੀਓ ਬਣਾਊਂਗਾ ਪੰਜ ਸੱਤ ਮਿੰਟ ਦੀ, ਦਸ ਦਸ ਪੰਦਰਾਂ ਮਿੰਟ ਦੀ ਜਾਂ ਵੀਹ ਮਿੰਟ ਦੀ, ਠੀਕ ਹੈ। ਬਣਾ ਕੇ ਉਸ ਤੋਂ ਬਾਅਦ 'ਚ ਤੁਹਾਨੂੰ ਮੈਂ ਜਦੋਂ ਘਰ ਆ ਗਿਆ ਉਦੋਂ ਤੁਹਾਨੂੰ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਆ ਕੇ। ਮੈਂ ਗੁਰਦੁਆਰਾ ਸਾਹਿਬ ਜਾਇਆ ਤੇ ਲੰਗਰ ਛਕਿਆ, ਮੈਂ ਪਾਠ ਸੁਣਿਆ ਤੇ ਥੋੜ੍ਹਾ ਮੀਂਹ ਵੀ ਆ ਰਿਹਾ ਹੈਗਾ ਤੇ ਤੁਹਾਨੂੰ ਸਾਰਾ ਦਿਨ ਵਧੀਆ ਰਿਹਾ। ਗੁਰਦੁਆਰਾ ਸਾਹਿਬ ਜਾਣ ਦਾ ਮੌਕਾ ਮਿਲਿਆ, ਬਾਜ਼ਾਰ ਜਾਣ ਦਾ ਮੌਕਾ ਮਿਲਿਆ ਥੋੜ੍ਹਾ ਚਿਰ। ਤੇ ਮੈਂ ਤੁਹਾਨੂੰ ਇਹੀ ਦੱਸਣਾ, ਬਾਜ਼ਾਰ ਨਹੀਂ ਗਿਆ, ਬਾਜ਼ਾਰ ਜਾਣ ਦਾ ਮੌਕਾ ਨਹੀਂ ਮਿਲਿਆ ਤੇ ਸਾਰਾ ਦਿਨ ਵਧੀਆ ਰਿਹਾ। ਮੈਂ ਗੁਰਦੁਆਰਾ ਸਾਹਿਬ ਵੀ ਜਾਇਆ, ਬਾਜ਼ਾਰ ਉੱਥੇ ਘਰ ਵੀ ਰਿਹਾ। ਤੇ ਤੁਹਾਨੂੰ ਇਹ ਦੱਸਣਾ ਕਿ ਅੱਜ ਮੀਂਹ ਆ, ਗੁਰੂ ਗੁਰਪੁਰਬ 'ਤੇ ਮੀਂਹ ਆ ਗਿਆ ਤੇ ਮੈਂ ਗੁਰਦੁਆਰਾ ਸਾਹਿਬ ਗਿਆ। ਇਹ ਦੱਸਣਾ ਕਿ ਅੱਜ ਮੈਂ ਗੁਰਪੁਰਬ 'ਤੇ ਮੀਂਹ ਆ ਗਿਆ ਤੇ ਮੈਂ ਗੁਰਦੁਆਰਾ ਸਾਹਿਬ ਗਿਆ। ਜਿਹਨੂੰ ਵੀਡੀਓ ਵਧੀਆ ਲਾਈਕ ਕਰ ਲਓ, ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੀ ਵੀਡੀਓ ਸਾਨੂੰ ਪਹਿਲਾਂ ਦੇਖਣ ਲਈ ਤੁਸੀਂ ਮੇਰੇ ਸੋਸ਼ਲ ਮੀਡੀਆ ਪਲੇਟਫਾਰਮ Instagram, Facebook, Twitter ਕੋ ਕਿਸੇ 'ਤੇ ਫੋਲੋ ਕਰਨਾ ਚਾਹੁੰਦਾ, ਸਾਰਾ ਲਿੰਕ ਡਿਸਕ੍ਰਿਪਸ਼ਨ ਮਿਲ ਜੂਗਾ। ਜੇ ਤੁਸੀਂ ਮੇਰੇ ਟੈਕਨੀਕਲ ਵੀਡੀਓ ਦੇਖਣਾ ਚਾਹੁੰਦਾ ਹਿੰਦੀ ਵਿੱਚ ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜਾਊ, ਉਹਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲੇ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਵੀਡੀਓ ਸਾਨੂੰ ਬਣਾ ਦੇਖਣ, ਜੇ ਤੁਹਾਡੇ ਮਨ 'ਚ ਗੱਲ ਹੈ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਤੇ ਪੁੱਛ ਸਕਦੇ ਹੋ, ਸਾਰਿਆਂ ਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ ਮੈਂ। ਜੇ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਫੇਸਬੁੱਕ ਫੇਸਬੁੱਕ ਪੇਜ ਨੂੰ ਲਾਈਕ ਤੇ ਫੋਲੋ ਕਰ ਸਕਦੇ ਹੋ। ਮਿਲਦਾ ਹੋਰ ਬੱਚਾ ਟੱਕ ਦੇ ਨਾਲ। ਜੈ ਹਿੰਦ, ਜੈ ਭਾਰਤ।